ਉਹ ਜਦੋਂ ਮੈਂ ਤੈਨੂੰ ਕਿਹਾ ਵਾ ਆਉਂਦੀ ਆ ਤੇ ਮੈਂ ਆਪੇ ਗੱਲ ਕਰ ਲੈਣਾ ਨਾ, ਕਿਉਂ ਸਿਰ ਖਾਈ ਜਾਨੀ ਆ ਹੁਣ?
ਲੈ ਵੇਖ ਲਾ, ਫੇਰ ਫੋਨ ਆ ਗਿਆ ਨਾ। ਇਹ ਕੁੜੀ ਨੇ ਮੈਂ ਤੁਹਾਨੂੰ ਕਹਿਤਾ ਕੋਈ ਨਾ ਕੋਈ ਚੰਨ ਚਾੜਨਾ ਜੇ। ਮੈਂ ਹੁਣੇ ਫੋਨ ਲਿਆਉਣੀ ਆ, ਸਪੀਕਰ ਤੇ ਲਾਵਾਂਗੀ ਤੁਹਾਡੇ ਸਾਹਮਣੇ, ਵੇਖਿਓ ਹਾਂ, ਮੇਰੀ ਆਵਾਜ਼ ਸੁਣ ਕੇ ਹੀ ਕੱਟ ਦੇਣਾ ਉਹਨੇ ਫੋਨ। ਲੈ ਆ ਤੇ ਮੇਰੇ ਪੁੱਤ ਦਾ ਫੋਨ ਆ ਤੇ। ਹੈਲੋ, ਹਾਂ ਪੁੱਤ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਉਹ ਲਾ ਸਪੀਕਰ ਤੇ ਫੋਨ ਇੱਥੇ ਆ।
ਹਾਂ ਪੁੱਤ, ਠੀਕ ਆ ਅਸੀਂ ਵੀ। ਤੂੰ ਸੁਣਾ, ਕੀ ਹਾਲ ਆ?
ਸਪੀਕਰ ਤੇ ਲਾ ਕੇ ਗੱਲ ਕਰ।
ਉਹ ਮੁੰਡੇ ਆਪਣੇ ਦਾ ਫੋਨ ਆਉਣ ਡਿਆ ਵਾ, ਗੱਲ ਤੇ ਕਰ ਲਾਂ ਮਾਸਾ। ਹਾਂ ਹਾਂ ਪੁੱਤ, ਕੁਛ ਨਹੀਂ ਹੋਇਆ, ਨਹੀਂ ਨਹੀਂ, ਤੂੰ ਠੀਕ ਆ? ਅੱਛਾ, ਤੇ ਮਿਲ ਜਾ ਕਿਤੇ, ਕਿੰਨੇ ਦਿਨ ਹੋ ਗਏ ਗਿਆ ਨੂੰ ਕਿਤੇ, ਇੱਕ ਵਾਰੀ ਕਿਤੇ ਫੇਰਾ ਮਾਰ ਜਾ ਘਰ। ਠੀਕ ਆ, ਪਿਓ ਵੀ ਠੀਕ ਆ ਤੇਰਾ, ਉਹ ਵੀ ਠੀਕ ਨੇ, ਗਈਆਂ ਕਿਤੇ। ਹੋਰ ਸੁਣਾ? ਲੈ ਕਰ ਲਾ ਗੱਲ ਪਿਓ ਆਪਣੇ ਨਾਲ ਵੀ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ? ਹਾਂ, ਠੀਕ ਠਾਕ ਹੀ ਚਾਹੀਦਾ। ਚੱਲ ਪੁੱਤ, ਆਪਣੇ ਵਧੀਆ ਬਸ, ਕੰਮ ਕਾਰ ਬਸ ਵਧੀਆ ਚੱਲੀ ਜਾਂਦਾ। ਝੋਨੇ ਦਾ ਕੰਮ ਸਾਂਭਿਆ ਗਿਆ ਵਾ, ਖਾਦਾਂ ਦਵਾਈਆਂ ਪਾਣੀ ਸਭ ਕੰਪਲੀਟ ਵਾ। ਹਾਂ, ਖਾਦਾਂ ਦਵਾਈਆਂ ਪੈ ਗਈਆਂ ਸਾਰੀਆਂ, ਹੁਣ ਪਾਣੀ ਲਾਈ ਜਾਈਦਾ ਵਾ। ਉਤੋਂ ਮੀਂਹ ਪਈ ਜਾਣ ਡੇ ਆ, ਕੋਈ ਬਹੁਤੀ ਲੋੜ ਵੀ ਨਹੀਂ ਰਹੀ ਹੁਣ। ਹਾਂ ਹਾਂ, ਸਾਰਾ ਰਾਜੀ ਬਾਜੀ ਸਭ ਠੀਕ ਠਾਕ ਆ। ਦਾਦੀ ਤੇਰੀ ਤੇ ਭੂਈ ਤੇਰੇ ਗਈਆਂ ਈ ਓ ਪਿੰਡ 'ਚ ਕਿਸੇ ਵਾਲੇ ਹਿਰਖ ਕਰਨ, ਕਿਸੇ ਦੇ ਘਰ ਗਈਆਂ ਈ ਓ। ਆਹੋ, ਕਰਨੀ ਗੱਲ ਤੇ ਸ਼ਾਮਾਂ ਨੂੰ ਕਰ ਲਈ, ਆ ਜਾਣਗੀਆਂ। ਤੇ ਮੇਰੀ ਗੱਲ ਸੁਣ, ਤੂੰ ਇੱਧਰ ਦੀ ਘਰ ਦੀ ਕੋਈ ਟੈਨਸ਼ਨ ਨਹੀਂ ਲੈਣੀ, ਨਾ ਫਸਲਵਾੜੀ ਦੀ, ਠੀਕ ਆ ਨਾ? ਜਿਹੜੇ ਕੰਮ ਤੈਨੂੰ ਘੱਲਿਆ ਵਾ ਨਾ, ਤੂੰ ਉਹ ਕੰਮ ਵੱਲ ਧਿਆਨ ਦੇ, ਦਿਲ ਲਾ ਕੇ ਮਨ ਲਾ ਕੇ ਆਪਣੀ ਪੜ੍ਹਾਈ ਕਰਨੀ ਆ। ਪਿੱਛੇ ਦੀ ਫਿਕਰ ਮਾਸਾ ਨਹੀਂ ਤੂੰ ਕਰਨੀ, ਚੰਗਾ? ਇੱਥੇ ਕੰਮ ਇਦਾਂ ਚੱਲਦੇ ਰਹਿਣੇ ਆ, ਬਸ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਹਾਂ ਠੀਕ ਆ, ਹਾਂ ਹਾਂ ਠੀਕ ਠੀਕ, ਚੱਲ ਠੀਕ ਆ, ਚੰਗਾ ਫਿਰ, ਸਤਿ ਸ੍ਰੀ ਅਕਾਲ ਜੀ। ਲੈ ਦੱਸ ਹੁਣ ਕਿਹਦਾ ਫੋਨ ਆਇਆ? ਤੇਰੇ ਨਾ ਮਨ 'ਚ ਹੀ ਉਹ ਗੱਲ ਵੜ ਕੇ ਬਹਿ ਗਈ ਹੈ ਕਿ ਫਲਾਣਾ ਬੰਦਾ ਫੋਨ ਕਰਦਾ ਤੇ ਢਿੰਗੜਾ ਬੰਦਾ ਫੋਨ ਕਰਦਾ ਵਾ। ਆ ਕਿਹੜਾ ਨੰਬਰ ਮੈਂ ਹੁਣੇ ਵੇਖ ਲੈਂਦਾ ਨਾ ਕੱਢ ਕੇ।
ਉਹ ਰਹਿਣ ਦੋ ਤੁਸੀਂ, ਮਿਹਰਬਾਨੀ ਕਰੋ, ਕੋਈ ਨਹੀਂ ਆਪੇ ਲੱਗ ਜੂਗਾ ਪਤਾ। ਜੇ ਨਹੀਂ ਨਾ ਫੋਨ ਆਇਆ ਤੇ ਦਿਹਾੜੀ ਡੰਗ 'ਚ ਪਤਾ ਲੱਗ ਜਾਣਾ ਵਾ।
ਤੇ ਮੈਂ ਆਪੇ ਪਤਾ ਕਰਾ ਲੈਂਦਾ ਵਾਂ, ਲਿਆ ਫੜਾ ਹਾਂ ਦੇ।
ਕੋਈ ਲੋੜ ਨਹੀਂ ਸਾਨੂੰ ਇਹੋ ਜਿਹੇ ਪੰਗਿਆਂ 'ਚ ਪੈਣ ਦੀ, ਬੈਠੇ ਰਹੋ ਚੁੱਪ ਕਰਕੇ ਤੁਸੀਂ।
ਸੰਦੀਪ, ਮੰਮੀ ਕਿੱਥੇ ਆ?
ਮੰਮੀ ਉਹਨਾਂ ਘਰ ਹੀ ਆ ਹਲੇ।
ਆਏ ਨਹੀਂ ਉਹ?
ਉਹ ਚਾਚੀ ਮੈਨੂੰ ਕਹਿਣ ਡਿਆ ਵੀ ਜੇ ਆ ਗਈ ਆ ਘੜੀ ਤੇ ਬਹਿ ਖਲੋ ਲੈਣ ਦੇ, ਤੁਸੀਂ ਤੇ ਇਹ ਮਗਰ ਹੀ ਪੈ ਜਾਂਦੇ ਉਹਦੇ, ਉਦਾਂ ਉਹ ਆਉਂਦੀ ਨਹੀਂ ਆ ਛੇਤੀ।
ਗੱਲ ਸੁਣਨੀ ਮੈਡਮ, ਆ ਫੋਨ ਆਇਆ ਸੀ ਤੇਰਾ, ਕਰ ਲਾ ਗੱਲ।
ਮੇਰਾ ਫੋਨ?
ਤੇ ਹੋਰ।
ਮੈਨੂੰ ਫੋਨ ਕਿੰਨੇ ਲਾਉਣਾ ਸੀ?
ਇਹ ਤਾਂ ਹੁਣ ਤੈਨੂੰ ਪਤਾ ਹੋਊ ਕਿੰਨੇ ਲਾਉਣਾ ਸੀ। ਸੰਦੀਪ ਜੀ ਸੰਦੀਪ ਜੀ ਆਂਦਾ ਸੀ, ਮੇਰੀ ਆਵਾਜ਼ ਸੁਣ ਕੇ ਤੇ ਕੱਟਦਾ, ਤੇਰੇ ਨਾਲ ਗੱਲ ਕਰਨੀ ਹੋਣੀ ਆ।
ਆਹ ਤੇ ਬਬਲੂ ਦਾ ਫੋਨ ਆਇਆ ਵਾ।
ਨੀ ਭੈਣਾ, ਇਹ ਤੋਂ ਅਗਲਾ ਨੰਬਰ ਵੇਖ ਲੈ, ਬਬਲੂ ਦਾ ਤੇ ਹੁਣ ਆਇਆ ਵਾ, ਦੋ ਵਾਰੀ ਆਇਆ, ਦੋ ਤਿੰਨ ਵਾਰੀ ਆਇਆ ਹੀ ਫੋਨ। ਕਰ ਲਾ ਕਿ ਜ਼ਰੂਰੀ ਕੰਮ ਨਾ ਹੋਏ ਕਿਸੇ ਨੂੰ ਕਿਤੇ।
ਹੈਲੋ।
ਲੈ ਵੇਖਿਆ ਜੇ, ਜੇ ਹੁੰਦੀ ਨਾ ਸੱਚੀ ਤੇ ਇੱਥੇ ਖਲੋ ਕੇ ਗੱਲ ਕਰਦੀ। ਉੱਡ ਗਈ ਹੈ ਨਾ ਅੰਦਰ ਨੂੰ।
ਮੈਂ ਪੁੱਛ ਕੇ ਆਉਣਾ ਭਲਾ ਕੀ ਗੱਲ।
ਉਹ ਬਹਿ ਜਾਓ ਚੁੱਪ ਕਰਕੇ, ਤੁਸੀਂ ਕਿੱਥੇ ਚੱਲੇ ਹੋ? ਪਹਿਲਾਂ ਸੁਣ ਤਾਂ ਲਓ ਗੱਲ ਕੀ ਕਰਨ ਡਈ ਆ, ਕਿਹਦੇ ਨਾਲ ਗੱਲ ਕਰਨ ਡਈ ਆ। ਕਾਹਲੇ ਬੜੀ ਛੇਤੀ ਪੈ ਜਾਂਦੇ ਆ। ਵੇਖਿਆ ਜੇ ਕਿਤੇ ਹੈ ਦੀ ਮਾਸਾ ਖੱਲੜੀ 'ਚ ਡਰ, ਕਿੱਦਾਂ ਹੱਸ ਹੱਸ ਕੇ ਚਵਲ ਗੱਲਾਂ ਮਾਰਨ ਡਈ ਆ। ਇਹਨੂੰ ਕਿਤੇ ਇਹ ਨਹੀਂ ਸ਼ਰਮ ਕਿਤੇ ਵੀ ਭਰਾ ਸਾਹਮਣੇ ਬੈਠਾ ਤਾਂ ਮੈਂ ਮ- ਮਾਸਾ ਕਿਤੇ ਲਿਹਾਜ਼ ਲੈ ਲਾਂ। ਕੀ ਪਤਾ ਕੌਣ ਆ ਅੱਗੇ ਕੌਣ ਨਹੀਂ ਆ, ਕਿ ਬੰਦਾ ਵਾ ਕੋਈ ਮੁੰਡਾ ਵਾ, ਕੋਈ ਹੈ ਹੀ ਨਹੀਂ ਡਰ ਮਾਸਾ ਕਿਤੇ। ਮੈਂ ਫੋਨ ਚੱਕਿਆ ਤੇ ਆਂਦਾ ਆਵਾਜ਼ ਨਹੀਂ ਆਉਂਦੀ। ਦੋ ਵਾਰੀ ਹੈਲੋ ਹੈਲੋ ਕਰਕੇ ਨਾ ਤੇ ਫੋਨ ਕੱਟ ਕੇ ਉੱਧਰ ਮਾਰਿਆ, ਤੇ ਹੁਣ ਮੈਡਮ ਨੇ ਫੋਨ ਲਾਇਆ ਨਾ ਤੇ ਚੰਗੀ ਭਲੀ ਆਵਾਜ਼ ਆਉਂਦਾ ਪਈ। ਹੁਣ ਵੀ ਫੋਨ ਉਹੀ ਆ।
ਡੱਕੀ ਨਾ ਮੈਨੂੰ ਤੂੰ, ਹੁਣ ਮੈਂ ਸਿਰ ਪਾੜਦਾ ਜਾ ਕੇ।
ਉਹ ਬਹਿ ਜਾਓ, ਤੁਹਾਨੂੰ ਆਖਿਆ ਵੀ ਕਾਹਲੇ ਨਾ ਪਿਆ ਕਰੋ। ਆ ਮਾਂ ਆਪਣੀ ਨੂੰ ਆਲਾਂ ਦੋ, ਉਹਦੇ ਸਾਹਮਣੇ ਗੱਲ ਕਰਿਓ ਹਾਂ, ਜਿਹੜੀ ਸ਼ਹਿ ਹੀ ਨਹੀਂ ਦਿੰਦੀ ਇਹਨੂੰ।
ਉਹਨੇ ਕੀ ਤਾਂ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ, ਮੈਂ ਪੁੱਛ ਤੇ ਲਵਾਂ ਜਾ ਕੇ ਕਿ ਕਿਹਦਾ ਫੋਨ ਆਉਣ ਡਿਆ ਵਾ।
ਤੁਸੀਂ ਆਣ ਦੋ ਨਾ ਉਹਨੂੰ, ਉਹ ਫੇਰ ਆਣ ਕੇ ਬੁੱਢਰੀ ਬੁੜ ਕੇ ਵੀ ਮੇਰੀ ਕੁੜੀ ਨੂੰ ਗੱਲਾਂ ਕਰਦੇ ਤੁਮ ਤਾਂ ਲਾਉਂਦੇ ਉੱਤੇ। ਉਹਦੇ ਸਾਹਮਣੇ ਗੱਲ ਹੋਏਗੀ ਤੇ ਪਤਾ ਫੇਰ ਲੱਗੇਗਾ। ਬੜੀਆਂ ਮਾਵਾਂ ਧੀਆਂ ਚੰਗੀਆਂ ਬਣੀਆਂ ਫਿਰਦੀਆਂ ਏ। ਇਹ ਸ਼ਾ- ਸ਼ਹਿ ਹੀ ਸਾਰੀ ਉਹਦੀ ਏ ਬੁੱਢਰੀ ਦੀ। ਉਹ ਨਾ ਨਾ ਇੰਨੀ ਸ਼ਹਿ ਦੇ ਤੇ ਇਹ ਇੰਨੀ ਵਧੇ ਹੀ ਨਾ।
ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਛਾ, ਵੀਰ ਆਇਆ ਵਾ? ਕਦੋਂ ਦਾ? ਹੈਂ, ਪਰਸੋਂ ਚੱਲ ਜਾਣਾ ਵਾ? ਹੈਂ, ਮੈਨੂੰ ਪਹਿਲਾਂ ਦੱਸਿਆ ਹੀ ਨਹੀਂ ਹੈਗਾ, ਮੈਂ ਮਿਲ ਲੈਂਦੀ ਉਹਨੂੰ। ਚੱਲ ਫਿਰ ਮੈਂ ਅੱਜ ਆਉਂਦੀ, ਅੱਜ ਸ਼ਨੀਵਾਰ ਆ ਨਾ, ਅੱਜ ਮੈਂ ਆਉਂਦੀ ਹਾਂ, ਫਿਰ ਕੱਲ੍ਹ ਨੂੰ ਡਿਊਟੀ ਨਹੀਂ ਜਾਣਾ ਪ੍ਰੀਤ ਨੇ, ਛੁੱਟੀ ਆ, ਤੇ ਮੈਂ ਅੱਜ ਹੀ ਆ ਜਾਂਦੀ, ਰਾਤ ਰਹਾਂਗੀ ਫਿਰ। ਚੱਲ ਠੀਕ ਆ, ਮੈਂ ਹੁਣੇ ਆਉਂਦੀ ਹਾਂ ਤਿਆਰ ਹੋ ਕੇ। ਚੰਗਾ ਚੰਗਾ। ਆਹੋ ਭੈਣਾ, ਰਾਤ ਹੀ ਰਵਾਂਗੀ ਤਾਂਹੀਓ ਤੇ ਆਉ- ਐਤਵਾਰ ਆ ਸਵੇਰੇ, ਤਾਂਹੀਓ ਤੇ ਮੈਂ ਅੱਜ ਕਹਿੰਦੀ ਆਉਣਾ ਵਾ। ਚੱਲ ਠੀਕ ਆ, ਚੱਲ ਚੰਗਾ ਫਿਰ ਮੈਂ ਹੋਵਾਂ ਤਿਆਰ। ਓਕੇ।
ਮੰਮੀ, ਨਵੇਂ ਕੱਪੜੇ ਫੜੇ, ਚੱਲੇ ਕਿਤੇ?
ਆ ਚੱਲੀ ਆਂ ਤੇਰੇ ਨਾਨਕੇ। ਮਾਮੇ ਤੇਰੇ ਦਾ ਫੋਨ ਆਇਆ ਸੀ ਵੀ ਮੈਂ ਪਰਸੋਂ ਚੱਲ ਜਾਣਾ ਆ, ਛੁੱਟੀ ਆਇਆ ਸੀ ਨਾ।
ਅੱਛਾ।
ਤੇ ਮੈਂ ਕਿਹਾ ਚੱਲ ਅੱਜ ਸ਼ਨੀਵਾਰ ਆ, ਸਵੇਰੇ ਐਤਵਾਰ ਆ, ਪ੍ਰੀਤ ਨੇ ਘਰੇ ਹੀ ਹੋਣਾ ਵਾ, ਤੇ ਹੁਣ ਮੈਂ ਸਵੇਰ ਦਾ ਸਾਰਾ ਕੰਮ ਕਰ ਲਿਆ ਵਾ, ਸ਼ਾਮਾਂ ਨੂੰ ਉਹਨੇ ਆ ਜਾਣਾ, ਕੰਮ ਕਰ ਲੈਣਾ ਵਾ।
ਚੱਲ ਕੰਮ ਦੀ ਤਾਂ ਕੋਈ ਗੱਲ ਨਹੀਂ, ਪਰ ਅੱਡੇ ਤੱਕ ਕਿੱਦਾਂ ਜਾਣਾ ਵਾ? ਇੱਥੋਂ ਤਾਂ ਰਿਕਸ਼ਾ ਵੀ ਨਹੀਂ ਮਿਲਦਾ।
ਚੱਲ ਕੋਈ ਗੱਲ ਨਹੀਂ, ਦੋ ਕੁ ਪੈਲੀਆਂ ਹੈਗੀਆਂ ਉੱਥੋਂ ਅੱਗੋਂ ਮਠੋਲੇ ਮਿਲ ਜਾਣਾ ਮੈਨੂੰ ਰਿਕਸ਼ਾ, ਤੇ ਮੈਂ ਹਰਚੋਲ ਬੱਸੇ ਬਹਿ ਜਾਣਾ।
ਉੱਦਾਂ ਮੰਮੀ, ਇੱਕ ਮੋਟਰਸਾਈਕਲ ਸਾਨੂੰ ਲੈਣਾ ਹੀ ਪੈਣਾ ਵਾ, ਬੜੀ ਤੰਗੀ ਆਉਣ ਡਈ ਆ। ਹੁਣ ਵੀਰ ਵੀ ਵੇਖ ਲਓ ਤੁਹਾਡੇ ਸਾਹਮਣੇ ਇੰਨਾ ਬੜਬੜ ਕਰਦਾ ਵਾ, ਉਹ ਵੀ ਲੜਦਾ ਰਹਿੰਦਾ, ਖਿੱਚਦਾ ਰਹਿੰਦਾ। ਉਹਦੇ ਕਰਕੇ ਸਾਡੇ ਦੋਵਾਂ ਦੇ ਜੀਆਂ ਦੇ ਰਿਸ਼ਤੇ ਤੇ ਵੀ ਫਰਕ ਪੈਣ ਡਿਆ।
ਇਹ ਤੇ ਗੱਲ ਹੈਗੀ ਹੈ, ਚੱਲ ਕੋਈ ਨਹੀਂ, ਮਹੀਨਾ ਦਸ ਦਿਨ ਕੱਢੋ ਤੇ ਕੋਈ ਨਹੀਂ, ਪ੍ਰੀਤ ਨੂੰ ਤਨਖਾਹ ਮਿਲੇਗੀ ਤੇ ਫਿਰ ਲੈ ਲਾਂਗੇ। ਕਹਿਣ ਤਾਂ ਡਿਆ ਸੀ ਕਵਲ ਵੀ ਲੈ ਲਈਏ ਮੋਟਰਸਾਈਕਲ, ਲੈ ਲੈਨੇ ਆ, ਤੇ ਲੈ ਲਏਗਾ ਆਪੇ। ਤੇ ਜੇ ਉਹ ਹੁਣ ਇਦਾਂ ਦਾ ਤੇ ਲੜੇ ਲੁੜਿਓ ਨਾ, ਐਵੇਂ ਨਾ ਤਾਂ ਠਾਂ ਹੋਵੀਂ।
ਕਹਿੰਦਾ ਹੀ ਆ ਨਾ। ਮੈਂ ਦੱਸ ਉਹਦੇ ਨਾਲ ਕਿਹੜੀ ਗੱਲੋਂ ਲੜਨਾ ਵਾ? ਉਹ ਤਾਂ ਮੈਨੂੰ ਪਤਾ ਹੀ ਆ ਜਿੱਦਾਂ ਦਾ ਵੀ ਹੈਗਾ ਵਾ, ਪਰ ਖਿੱਚਦਾ ਰਹਿੰਦਾ ਵਾ ਨਾ।
ਚੱਲ ਉਹ ਖਿੱਚਦਾ ਤੇ ਕੋਈ ਗੱਲ ਨਹੀਂ, ਹੁਣ ਪੁੱਤ ਤੂੰ ਨਾ ਖਿਜਣ ਡੈ ਪਈ। ਜੇ ਉਹ ਖਿੱਚਦਾ ਤੇ ਇੱਕ ਦਾ ਤਾਂ ਟਾਈਮ ਲੰਘ ਜਾਏਗਾ ਇੱਕ ਨਾਲ ਤੇ ਮੇਰਾ, ਤੇ ਤੂੰ ਵੀ ਖਿਜਣ ਡੈ ਪਿਆ ਤੇ ਮੇਰਾ ਕੀ ਬਣੂਗਾ?
ਉਹ ਠੀਕ ਆ ਮੰਮੀ, ਨਹੀਂ ਮੈਂ ਉਹਦੇ ਵਰਗਾ ਹੁੰਦਾ, ਤੁਸੀਂ ਫਿਕਰ ਨਾ ਕਰੋ। ਜਾਓ ਤੁਸੀਂ ਨਾਲ ਤਾਂ ਮੈਂ ਬਲਜੀਤ ਨੂੰ ਫੋਨ ਲਾਉਣਾ ਵਾ, ਜੇ ਉਹਦਾ ਮੋਟਰਸਾਈਕਲ ਵਿਹਲਾ ਹੋਇਆ ਨਾ ਤੇ ਮੈਂ ਛੱਡ ਆਉਣਾ।
ਚੱਲ ਕੋਈ ਨਹੀਂ, ਵੇਖ ਲੈ, ਮੈਂ ਨਹਾਵਾਂ ਦਾ ਉਹਦਾ।
ਮੰਮੀ।
ਹਾਂ।
ਓਏ ਆ ਜਾਓ, ਉਹ ਕਹਿੰਦਾ ਮੈਂ ਚੱਲਿਆ ਹਰਚੋਵਾਲ ਨੂੰ ਤੇ ਨਾਲ ਹੀ ਲੈ ਜਾਨਾ ਵਾ। ਜਾਓ ਚੱਲ ਜਾਓ ਉਹਦੇ ਨਾਲ, ਬਣ ਗਈ ਗੱਲ।
ਨਿਕਲੇ ਬਾਹਰ?
ਆਹੋ, ਬਾਹਰ ਹੀ ਖਲੋਤਾ ਵਾ।
ਚੱਲ ਧਿਆਨ ਨਾਲ ਹੁਣ, ਲੜ ਲੁੜ ਨਾ ਪਿਓ ਦੋਵੇਂ ਭਰਾ ਕਿਤੇ।
ਉਹ ਨਹੀਂ ਲੜਦੇ, ਤੁਸੀਂ ਟੈਨਸ਼ਨ ਨਾ ਲਓ, ਜਾ ਕੇ ਫੋਨ ਕਰ ਦਿਓ ਇੱਕ ਵਾਰੀ।
ਆਹੋ, ਕਰ ਦਾਂਗੇ।
ਆ ਗਈ ਜੇ ਮਾਂ ਤੁਹਾਡੀ, ਆ ਗਈ ਜੇ। ਕਰੋ ਗੱਲ ਹੁਣ, ਕਰਿਓ ਕਰੋ ਗੱਲ, ਆਵਾਜ਼ ਮਾਰੋ ਆਵਾਜ਼।
ਹਾਂਜੀ ਹਾਂਜੀ ਠੀਕ ਆ, ਚਲੋ thank you ਤੁਹਾਡਾ ਬਹੁਤ ਬਹੁਤ ਹੈਂ। ਚੰਗਾ ਜੀ।
ਕਿਹਦਾ ਹੈ ਫੋਨ?
ਮੰਮੀ, ਉਹ ਜਿੱਥੋਂ ਆਪਾਂ ਦਵਾਈ ਨਹੀਂ ਲੈਂਦੇ ਤੁਹਾਡੀ, ਉਹ ਮੈਡੀਕਲ ਸਟੋਰ ਵਾਲੇ ਮੁੰਡੇ ਦਾ ਫੋਨ ਸੀ।
ਹੂੰ। ਉਹਦੇ ਕੋਲ ਤੇਰਾ ਨੰਬਰ ਕਿੱਦਾਂ ਚੱਲ ਗਿਆ?
ਉਹ ਪਿਛਲੀ ਵਾਰੀ ਜਦੋਂ ਮੈਂ ਇਕੱਲੀ ਦਵਾਈ ਲੈਣ ਗਈ ਸੀ ਨਾ, ਤੇ ਉਦੋਂ ਮੈਨੂੰ ਉਹ ਕਹਿੰਦਾ ਸੀ ਕਿ ਤੁਹਾਨੂੰ ਇੱਦਾਂ ਇਕੱਲਿਆਂ ਨੂੰ ਆਉਣਾ ਜਾਣਾ ਪੈਂਦਾ ਵਾ ਤੇ ਤੁਹਾਡੀ ਖੇਚਲ ਵੱਧਦੀ ਆ, ਤੇ ਚੱਲ ਕੋਈ ਨਹੀਂ, ਜਿਹੜਾ ਉਹਨਾਂ ਦੇ ਨਾਲ ਉੱਥੇ ਨਿੱਕਾ ਜਿਹਾ ਮੁੰਡਾ ਕੰਮ ਕਰਦਾ ਨਾ, ਕਹਿੰਦੇ ਉਹ ਤੁਹਾਡੇ ਨਾਲ ਦੇ ਪਿੰਡ ਦਾ ਹੀ ਆ, ਤੇ ਮੈਂ ਇਹਦੇ ਹੱਥ ਤੁਹਾਡੀ ਮੰਮੀ ਦੀ ਦਵਾਈ ਭੇਜ ਦਿਆ ਕਰੂੰਗਾ ਤੇ ਤੁਸੀਂ ਘਰੇ ਦਵਾਈ ਫੜ ਕੇ ਤੇ ਇਹਨੂੰ ਪੈਸੇ ਦੇ ਦਿਆ ਕਰਿਓ।
ਆਹੋ। ਅੱਛਾ। ਚੱਲ ਫੇਰ ਤੇ ਚੰਗਾ ਹੀ ਹੈ, ਬੜਾ ਚੰਗਾ ਮੁੰਡਾ ਈ।
ਵੇਖ ਲਓ ਮੰਮੀ ਕਿੰਨਾ ਚੰਗਾ ਜੇ, ਕਿੰਨਾ ਸੋਚਦਾ ਹਨਾ। ਤੇ ਕਹਿੰਦਾ ਚੱਲ ਤੁਸੀਂ ਨਾ ਆਇਆ ਜਾਇਆ ਕਰੋ, ਇਕੱਲੇ ਆਉਂਦੇ ਜਾਂਦੇ ਜੇ, ਅੱਜ ਕੱਲ੍ਹ ਜ਼ਮਾਨਾ ਨਹੀਂ ਚੰਗਾ। ਮੈਨੂੰ ਤੇ ਉਂਝ ਵੀ ਨਾ ਉਹਦੀਆਂ ਗੱਲਾਂ ਬੜੀਆਂ ਚੰਗੀਆਂ ਲੱਗੀਆਂ, ਬੜਾ ਸਿਆਣਾ ਜਿਹਾ ਸੀਗਾ।
ਚੱਲ ਇਹ ਉਤਰਾਂ ਤੇ ਧੀ ਉਹ ਮੁੰਡਾ ਤੇ ਚੰਗਾ ਏ। ਚੱਲ ਇੰਨਾ ਵਿਚਾਰੇ ਨੇ ਕੀਤਾ ਈ, ਦਵਾਈ ਸਾਡੀ ਘਰ ਆ ਜਾਇਆ ਕਰੇਗੀ। ਪਰ ਇੱਕ ਗੱਲ ਏ ਪੁੱਤ, ਫੋਨ ਜਰਾ ਘੱਟ ਹੀ ਕਰਿਆ ਕਰ।
ਹਾਏ ਮੈਂ ਥੋੜ੍ਹੀ ਕੀਤਾ ਵਾ, ਉਹਨੇ ਇਹੋ ਦੱਸਣ ਲਈ ਫੋਨ ਲਾਇਆ ਸੀ ਕਿ ਦਵਾਈ ਮੈਂ ਉਹਦੇ ਹੱਥ ਭੇਜਤੀ ਆ ਤੇ ਫੜ ਲਿਓ ਟਾਈਮ ਦੇ ਨਾਲ।
ਚਲੋ ਉਹ ਤੇ ਠੀਕ ਹੈ।
ਹਾਂਜੀ।
ਆਹੋ, ਚੱਲ ਪਰਹੇਜ਼ ਹੀ ਰੱਖੀ ਜਰਾ ਕੁ ਫੋਨ ਦਾ, ਚੰਗਾ?
ਤੇ
ਐਵੇਂ ਫੋਨ ਨਹੀਂ ਬਹੁਤੇ ਉਧਰ ਉਧਰ ਹੀ ਕਰੀਦੇ।
ਮੰਮੀ ਕਿੱਦਾਂ ਦੀਆਂ ਗੱਲਾਂ ਕਰਦੇ, ਮੈਂ ਫੋਨ ਕਰਕੇ ਉਹਦੇ ਨਾਲ ਤੇ ਉਹਦੇ ਨਾਲ ਕੀ ਗੱਲ ਕਰਨੀ ਆ ਭਲਾ।
ਚੱਲ ਠੀਕ ਹੈ, ਦਵਾਈ ਭੇਜਤੀ, ਸੋਹਣਾ ਕੀਤਾ ਉਹਨੇ।
ਹਾਂ।
ਮੁੰਡਾ ਹੈ ਹੀ ਪੁੱਤ, ਮੁੰਡਾ ਬੜਾ ਚੰਗਾ ਹੈ।
ਆਹੋ ਹੁਣ ਅਗਲੇ ਨੇ ਦਵਾਈ ਭੇਜੀ ਆ, ਦੱਸਣਾ ਤੇ ਹੈ ਹੀ ਆ ਨਾ ਫੋਨ ਲਾ ਕੇ। ਜੇ ਵਾਧੂ ਫੋਨ ਲਾਊਗਾ ਤੇ ਫਿਰ ਵੇਖੀ ਜਾਊਗੀ।
ਨਾ ਠੀਕ।
ਵਾਧੂ ਤੇ ਉਹਨੇ ਲਾਇਆ ਨਹੀਂ, ਅਸੀਂ ਹੁਣ ਉਹਨੂੰ ਕੋਈ ਗੱਲ ਹੀ ਨਹੀਂ ਕਹਿ ਸਕਦੇ ਕਰ ਸਕਦੇ।
ਆਹੋ ਨਹੀਂ, ਚੱਲ ਠੀਕ ਹੈ।
ਹਾਂ, ਮਾਰੀ ਨੀ ਆਵਾਜ਼।
ਉਹ ਨਾ ਗੱਲ ਕਰ ਲੈਂਦੇ ਜਾ ਕੇ ਜਾਂ ਮੰਮੀ ਨੂੰ ਭਲਾ ਸਬੂਤ ਹੀ ਹੋਣੇ ਤੇ ਵੀ ਕਿੰਨਾ ਗੱਲ ਕਰਨ ਡਈ ਆ।
ਹਾਏ ਰੱਬਾ ਮੇਰਿਆ, ਇੰਨਾ ਚਿਰ ਤੁਹਾਡੇ ਸਾਹਮਣੇ ਬਹਿ ਕੇ ਗੱਲ ਕੀਤੀ, ਹੋਰ ਸਬੂਤ ਕਿੱਦਾਂ ਦਾ ਚਾਹੀਦਾ ਵਾ? ਆਣ ਕੇ ਘਰ ਆਵਾਜ਼ ਮਾਰੂਗਾ, ਗੱਲ ਕਰੂਗਾ, ਫੇਰ ਸਬੂਤ ਮਿਲਣਾ ਤੁਹਾਨੂੰ।
ਉਹ ਚੱਲ ਲੱਗ ਜਾਂਦਾ ਪਤਾ, ਮੰਮੀ ਦੱਸ ਦਿੰਦੀ ਆ ਆਣ ਕੇ ਆਪੇ।
ਹੱਦ ਹੀ ਹੋ ਗਈ ਹੈ ਕਿਤੇ, ਘੁੰਗਣੀਆਂ ਪਾਈਆਂ ਮੂੰਹ 'ਚ, ਕਦੋਂ ਦੇ ਉੱਠ ਉੱਠ ਪੈਣ ਡਈ ਮੈਂ ਉਹਨੂੰ ਜਾਵਾਂ ਉਹਦੇ ਵੱਲ ਜਾਵਾਂ, ਤੇ ਹੁਣ ਮੰਮੀ ਆਈ ਤੇ ਹੁਣ ਕੋਈ ਗੱਲ ਹੀ ਨਹੀਂ ਹੋਈ।
ਉਹ ਨਾ ਮੰਮੀ ਕੋ ਮੈਨੂੰ ਥੋੜਾ ਜਿਹਾ ਡਰ ਵੀ ਲੱਗਦਾ ਵਾ, ਉਹ ਬੋਲਣ ਲੱਗਿਆ ਅੱਗਾ ਪਿੱਛਾ ਨਹੀਂ ਵਿੰਦੀ ਹੈਗੀ।
ਲੈ ਡਰਦੇ ਕਿਉਂ ਜੇ? ਮੈਂ ਤੁਹਾਡੇ ਨਾਲ ਵਾਂ, ਇਹ 'ਚ ਡਰਨ ਵਾਲੀ ਕਿਹੜੀ ਗੱਲ ਆ? ਚਲੋ ਉੱਠੋ, ਮੈਂ ਜਾਨੀ ਆ ਨਾ ਨਾਲ, ਭਲਾ ਕਾਹਦਾ ਡਰ ਚੜਿਆ?
ਤੂੰ ਨਾਲ ਮੇਰੇ ਗੱਲ ਕਰੇਂਗੀ ਬਰਾਬਰ?
ਤੁਸੀਂ ਗੱਲ ਤੁਸੀਂ ਕਰੋ, ਤੁਸੀਂ ਚੰਗੇ ਲੱਗਦੇ ਆ ਮ- ਗੱਲ ਕਰਦੇ। ਮੈਂ ਗੱਲ ਕੀਤੀ ਤੇ ਮੇਰੀ ਫੇਰ ਗੱਲ ਸਿਰੇ ਤੇ ਚੁੱਕ ਲੈਣੀ ਉਹਨਾਂ ਨੇ ਵੀ ਨੂੰਹ ਗੱਲ ਕਰਦੀ ਆ।
ਚੱਲ ਤੂੰ ਮੇਰੇ ਨਾਲ ਚੱਲ। ਆ ਜਾ ਫਿਰ।
ਚਲੋ ਚਲੋ, ਡਰਨਾ ਨਹੀਂ, ਮੈਂ ਨਾਲ ਹੀ ਆ।
ਮੰਮੀ, ਦੱਸਿਆ ਤੈਨੂੰ ਤੇਰੀ ਕੁੜੀ ਨੇ ਕੁਝ ਕਿ ਮੈਂ ਦੱਸਾਂ?
ਤੂੰ ਦੱਸ ਲੈ।
ਵਿਗੜੀ ਫੇਂਡੀ ਆ, ਸਮਝਾ ਲਓ ਇਹਨੂੰ। ਸਵੇਰ ਤੋਂ ਉਹਦੇ ਫੋਨ ਆਉਂਦੇ ਆ, ਇਹ ਸੰਦੀਪ ਨਾਲ ਗੱਲ ਕਰਨੀ ਆ। ਜਦੋਂ ਫੋਨ ਚੁੱਕਦੀ ਆ ਨਾ, ਹੈਲੋ ਹੈਲੋ ਕਰਕੇ ਅਗਲਾ ਫੋਨ ਕੱਟ ਦਿੰਦਾ ਵਾ। ਜਦੋਂ ਦੀ ਤੇਰੇ ਵੱਲੋਂ ਹੋ ਕੇ ਆਈ ਆ, ਉਹਦਾ ਫੋਨ ਲਾ ਕੇ ਬੈਠੀ ਆ ਤੇ ਹੱਸ ਹੱਸ ਕੇ ਬਗਾਨੇ ਬੰਦੇ ਨਾਲ ਗੱਲਾਂ ਕਰਨ ਡਈ ਆ। ਤੈਨੂੰ ਮੈਂ ਆਨਾ ਹੁੰਦਾ ਸੀ ਵੀ ਇਹਨੂੰ ਸਮਝਾ ਕੇ ਰੱਖ, ਇਹਨੇ ਸਾਡੇ ਸਿਰ 'ਚ ਸਵਾਹ ਪਾਉਣੀ ਕਿਸੇ ਦਿਨ। ਓਏ ਹੁਣ ਤੇ ਇਹ ਸਿਰਫ ਫੋਨ ਤੇ ਗੱਲਾਂ ਕਰਨ ਡਈ ਆ ਨਾ, ਉਹ ਜੇ ਇਹਨੂੰ ਨਾ ਡੱਕਿਆ ਤੇ ਕੋਈ ਦਿਨ ਨੂੰ ਆਣ ਕੇ ਅਗਲੇ ਨੇ ਘਰ ਬਹਿ ਕੇ ਗੱਲਾਂ ਕਰਿਆ ਕਰਨੀ ਆ। ਸਾਰੀ ਸ਼ਹਿ ਤੇਰੀ ਆ। ਵਨਸਵਨੇ ਸੂਟ ਪਾ ਕੇ ਨਾ ਉਦੋਂ ਨਾਲ ਲਾ ਜਾਂਦੇ ਸੀ ਦਵਾਈ ਲੈਣ ਚੱਲੇ ਆ। ਜੇ ਇਹਨੂੰ ਡੱਕ ਕੇ ਰੱਖਿਆ ਹੁੰਦਾ ਨਾ, ਅੱਜ ਆਹ ਦਿਨ ਨਾ ਵੇਖਣੇ ਪੈਂਦੇ।
ਮੈਂ ਮਾਰ ਕੇ ਛਿੱਤਰ ਤੇ ਤੇਰੇ ਬੁੱਲ ਸਜਾ ਦੇਣੇ ਨੀ। ਆਪ ਤੂੰ ਕਿਤੇ ਜਾਣਾ ਨਹੀਂ ਤੇ ਹੁਣ ਉਸ ਤਰ੍ਹਾਂ ਲੱਗਾ ਗੱਲਾਂ ਕਰਨ। ਮੈਨੂੰ ਦੱਸਤਾ ਜਿਹਦਾ ਫੋਨ ਆਇਆ ਸੀ। ਉਹ ਮੁੰਡੇ ਸਟੋਰ ਵਾਲੇ ਦਾ ਫੋਨ ਆਉਂਦਾ ਸੀ। ਉਹ ਤਾਂ ਮੁੰਡਾ ਕਿਤੇ ਐਡਾ ਚੰਗਾ, ਉਹਨੇ ਮੇਰੀ ਦਵਾਈ ਘਲਾਈ ਹੈ ਚੰਗਾ, ਤੇ ਉਹ ਫੋਨ ਕਰਨ ਡਿਆ ਵੀ ਤੁਹਾਡੀ ਦਵਾਈ ਘਲਾਈ ਹੈ ਤੇ ਉਹ ਦਵਾਈ ਆਪਣੀ ਫੜ ਲਿਓ। ਹੈਂ, ਆਪ ਤੂੰ ਕਿਤੇ ਜਾਣਾ ਨੀ ਤੇ ਗੱਲਾਂ ਵੇ ਤੂੰ ਬੈਠਾ ਕਰ ਕਿਸ ਤਰ੍ਹਾਂ ਵਨਸਵਨੀਆਂ ਬਣਾਉਣ ਡਿਆ। ਕੋਈ ਸ਼ਰਮ ਨੂੰ ਹੱਥ ਮਾਰ ਚੰਗਾ, ਕੋਈ ਸ਼ਰਮ ਕਰ, ਤੇਰੀ ਭੈਣ ਏ।
ਸ਼ੁਕਰ ਆ, ਜੇ ਕਿਤੇ ਮੈਂ ਉੱਥੇ ਬੋਲ ਪੈਂਦੀ ਤੇ ਵਿੱਚੇ ਛਿੱਤਰ ਮੈਨੂੰ ਵੀ ਵੱਜ ਜਾਣੇ ਸੀ। ਇਹਨੂੰ ਮੈਂ ਘੁੱਗੂ ਜੀ ਨੂੰ ਵੀਹ ਵਾਰੀ ਆਖਿਆ ਸੀ ਇੱਥੇ ਮਾਂ ਆਈ ਆ, ਇੱਥੇ ਘੇਰ ਲਾ, ਨਹੀਂ ਅੰਦਰ ਜਾ ਕੇ ਗੱਲ ਕਰਦਾ ਵਾਂ। ਹੁਣ ਪੈ ਗਈ ਨਾ ਠੰਡ, ਨਾਲੇ ਗਾਲਾਂ ਖਾਧੀਆਂ ਤੇ ਨਾਲੇ ਗੱਲਾਂ ਕਰਵਾਈਆਂ। ਇਹੋ ਹੀ ਗੱਲ ਜੇ ਪਹਿਲਾਂ ਇੱਥੇ ਘੇਰ ਕੇ ਕੀਤੀ ਹੁੰਦੀ ਨਾ ਤੇ ਹੁਣ ਨੂੰ ਕਲਾਸ ਸੰਦੀਪ ਦੀ ਲੱਗਣ ਦੀ ਹੋਣੀ ਸੀ, ਤੇ ਜਿਹੜਾ ਪਹਿਲਾਂ ਗੱਲ ਕਰ ਗਿਆ ਉਹੀ ਸੱਚਾ ਹੋ ਗਿਆ। ਹੁਣ ਮੈਂ ਕੀ ਕਰਾਂ? ਇੰਜ ਕਰਦੀ ਆ, ਪਾਣੀ ਲੈ ਕੇ ਜਾਂਦੀ ਆ, ਚੱਲ ਗੁੱਸਾ ਠੰਡਾ ਹੋਊਗਾ ਥੋੜਾ ਜਿਹਾ।
ਹੱਦ ਹੀ ਹੋ ਗਈ ਆ ਵੀਰ ਓਦਾਂ ਤੇਰੀ ਸੋਚ ਵਾਲੀ। ਵੇਖ ਮੰਮੀ, ਇਹਨਾਂ ਦੀਆਂ ਗੱਲਾਂ ਵੇਖ ਤੂੰ। ਇਸੇ ਕਰਕੇ ਮੈਂ ਇੱਥੇ ਸਾਹਮਣੇ ਬਹਿ ਕੇ ਇਹਨਾਂ ਤੇ ਗੱਲ ਕਰਨ ਡਈ ਸੀ ਵੀ ਕੋਈ ਗੱਲ ਨਾ ਇਹ ਬਣਾ ਲੈਣ ਪੁੱਠੀ ਸਿੱਧੀ, ਵੀ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦੀ ਫਿਰਦੀ, ਪਰ ਫੇਰ ਵੀ ਨਹੀਂ ਇਹ ਟਲੇ। ਜੋ ਇਹਨਾਂ ਦੇ ਦਿਮਾਗ 'ਚ ਚੱਲਦਾ ਵਾ ਨਾ ਚੌਵੀ ਘੰਟੇ ਮੇਰੇ ਬਾਰੇ, ਉਹੀ ਅੱਜ ਜ਼ਬਾਨ ਤੇ ਵੇਖ ਲੈ ਇਹਨਾਂ ਦਾ ਆ ਗਿਆ ਈ ਉਹ ਸਾਹਮਣੇ ਸੱਚ।
ਉਹ ਚੱਲਦਾ ਕੀ ਤੈਨੂੰ ਵੀ ਪਤਾ ਵਾ, ਮੈਨੂੰ ਤੇਰਾ ਫਿਕਰ ਵਾ, ਹੋਰ ਤੇ ਗੱਲ ਕੋਈ ਨਹੀਂ ਕੀਤੀ ਮੈਂ।
ਫਿਕਰ ਫੁਕਰ ਤੈਨੂੰ ਕੋਈ ਨਹੀਂ ਆ। ਫਿਕਰ ਹੁੰਦਾ ਤੇ ਪਹਿਲਾਂ ਮੈਨੂੰ ਹੀ ਪੁੱਛ ਲੈਂਦਾ। ਮੰਮੀ ਨੂੰ ਜੋ ਲੱਗਾ ਸੀ ਪੰਪ ਚੜਾ ਕੇ, ਜਿੱਦਾਂ ਤੈਨੂੰ ਉਹਨੇ ਚੜਾ ਕੇ ਘੱਲਿਆ ਵਾ ਇੱਧਰ।
ਲੜਨ ਵਾਸਤੇ ਆ ਗਿਆ ਇੱਧਰ ਨੂੰ।
ਜੇ
ਓਦਾਂ ਜਿੱਥੇ ਗੱਲ ਕਰਨੀ ਬਣਦੀ ਉੱਥੇ ਤੇਰੇ ਕੋਲ ਹੁੰਦੀ ਨਹੀਂ ਆ। ਹੁਣ ਵੇਖ ਕਿੱਡੀ ਛੇਤੀ ਪੰਪ ਚੜੇ ਤੋਂ ਆ ਗਿਆ ਵਾ ਛੇਤੀ ਨਾਲ ਗੱਲ ਕਰਨ, ਵੀ ਮੌਕਾ ਛੱਡੋ ਨਾ ਹੱਥੋਂ ਜਿਹੜਾ ਵੀ ਆਇਆ ਵਾ।
ਜੇ ਇਹਨੂੰ ਸ਼ਰਮ ਹੋਏ ਧੀਏ ਤੇ ਲੋਕੀ ਕਾਹਨੂੰ ਸਾਨੂੰ ਘਰ ਦਵਾਈਆਂ ਦੇਣ ਆਉਣ, ਇਹ ਆਪ ਲਿਆ ਸਕਦਾ।
ਆਪ ਜਾ ਕੇ ਲਿਆਇਆ ਕਰ। ਹਾਂ, ਜੇ ਏਡਾ ਤੈਨੂੰ ਮੇਰੇ ਤੇ ਸ਼ੱਕ ਵਾ ਨਾ ਤੇ ਤੂੰ ਕਿਉਂ ਨਹੀਂ ਜਾਂਦਾ ਲੈਣ ਮੰਮੀ ਦੇ ਨਾਲ ਦਵਾਈ?
ਉਹ ਚੱਲ ਕੋਈ ਨਹੀਂ, ਗਾਂਹ ਤੋਂ ਮੈਂ ਚੱਲ ਜਾ ਕਰੂੰਗਾ ਨਾਲ।
ਗਾਂਹ ਤਾਂ ਚਲ ਜਾ ਕਰੂੰਗਾ ਨਾਲ, ਗੱਲਾਂ ਤੇ ਬਣਾਉਣੀਆਂ ਬੜੀ ਛੇਤੀ ਆਉਂਦੀਆਂ ਵਾ ਤੁਹਾਨੂੰ।
ਹੁਣ ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹੀਆਂ ਗੱਲਾਂ ਕਰਦੇ ਨੂੰ? ਪਹਿਲਾਂ ਸੌ ਵਾਰੀ ਸੋਚ ਲੈਂਦੋ ਵੀ ਮੇਰੀ ਭੈਣ ਹੈਗੀ ਇਹੋ ਜੀ, ਮੇਰੀ ਮਾਂ ਨਾਲ ਜਾਂਦੀ ਏ।
ਉਹ ਮੈਂ ਕਦੋਂ ਕੋਈ ਗਲਤ ਗੱਲ ਕਹੀ ਆ? ਉਹਦਾ ਫਿਕਰ ਹੀ ਕਰਦਾ ਮੈਂ, ਹੋਰ ਕੀ ਗੱਲ ਕਹਿਤੀ ਮੈਂ?
ਫਿਕਰ ਬੜੇ ਹਿਸਾਬ ਦਾ ਹੁੰਦਾ ਏ, ਚੱਜ ਨਾਲ ਕਹਿੰਦਾ ਤੂੰ ਤਾਂ ਸਿੱਧਾ ਹੀ ਆਨਾ, ਪਤਾ ਨੀ ਕਿਹੜੇ ਮੁੰਡਿਆਂ ਦੇ ਫੋਨ ਆਉਂਦੇ ਨੇ।
ਨਹੀਂ ਨਹੀਂ, ਅਜੇ ਨਹੀਂ ਜਾਣਾ, ਅਜੇ ਤੇ ਕੰਮ ਬੜਾ ਗਰਮ ਆ। ਠੰਡਾ ਹੋ ਲਾਂਦੇ ਨਾ ਕੰਮ, ਫੇਰ ਹੀ ਜਾਂਦੇ ਆ। ਹੁਣ ਤੂੰ ਵੀ ਸਗਾਤ ਆ ਗਈ ਏ ਨਾਲ, ਦੋਵਾਂ ਜਾਣੀਆਂ ਨੇ ਮੈਨੂੰ ਵੀ ਵਿੱਚੇ ਫੜ ਲੈਣਾ ਵਾ।
ਤੈਨੂੰ ਸ਼ਰਮ ਨਹੀਂ ਨਾ ਆਈ ਇੰਨੀ ਗੱਲ ਕਰਦਿਆਂ ਨੂੰ? ਜਾ ਚੱਲ ਜਾ, ਮੇਰੇ ਲਾਗੋਂ ਮਾਰ ਕੇ ਚਪਲ ਤੇਰਾ ਬੂਥਾ ਲਾਲ ਕਰ ਦੂੰਗੀ।
ਮੰਮੀ ਹਲੇ ਵੇਖ ਲਾ, ਤੈਨੂੰ ਮੈਂ ਆਉਂਦੀ ਨੂੰ ਦੱਸ ਦਿੱਤੀ ਸਾਰੀ ਗੱਲ ਇਸੇ ਕਰਕੇ ਕਿ ਮੰਮੀ ਇਦਾਂ ਇਦਾਂ ਮੁੰਡੇ ਦਾ ਫੋਨ ਆਇਆ ਸੀ ਕਿ ਆਪਣੀ ਦਵਾਈ ਫੜ ਲਓ। ਭਲਾ ਜੇ ਮੈਂ ਤੁਹਾਨੂੰ ਨਾ ਦੱਸਦੀ ਤੇ ਇਹਦੇ ਵਰਗੇ ਨੇ ਤੇ ਤੁਹਾਡੇ ਆਣ ਕੇ ਤੇ ਕੰਨਾਂ 'ਚ ਚੜਾਤੀ ਸੀ ਨਾ ਗੱਲ ਵੀ ਪਤਾ ਨਹੀਂ ਕਿਹੜੇ ਮੁੰਡੇ ਨਾਲ ਇਹ ਗੱਲਾਂ ਕਰਦੀ ਫਿਰਦੀ ਆ।
ਉਹ ਪੁੱਛ ਲਾ, ਮੈਂ ਤੇ ਕੋਈ ਗੱਲ ਵੀ ਨਹੀਂ ਕਹੀ ਤੇ ਉਹ ਪੁੱਛਿਆ ਵੀ ਪਤਾ ਨਹੀਂ ਕਿਹਦਾ ਫੋਨ ਆਉਣ ਡਿਆ, ਹੋਰ ਮੈਂ ਗੱਲ ਕਿਹੜੀ ਕਹੀ ਹੈ?
ਉਹ ਮੈਨੂੰ ਵੀ ਪਤਾ ਵਾ ਵੀਰ, ਤੂੰ ਸਿਰਫ ਪੁੱਛਿਆ ਹੀ ਆ, ਪਰ ਪੁੱਛਣ ਦਾ ਤਰੀਕਾ ਤੇਰਾ ਨਾ ਜਰਾ ਕੁ ਘੁਮਾ ਕੇ ਤੇ ਹਟ ਕੇ ਆ। ਬਾਕੀ ਮੈਨੂੰ ਪਤਾ ਵਾ ਇਹਦੇ ਵਿੱਚ ਤੇਰੀ ਗਲਤੀ ਨਹੀਂ ਕੋਈ, ਨਾਲੇ ਤੂੰ ਥੋੜੀ ਬੋਲਣ ਡਿਆ ਵਾ, ਇਹ ਤੇ ਤੇਰੇ ਵਿੱਚ ਤੇਰੀ ਰਕਾਨ ਬੋਲਦੀ ਆ।
ਮੰਮੀ ਜੀ ਆ ਫੜੋ ਪਾਣੀ ਪੀਓ ਤੇ ਠੰਡੇ ਹੋਵੋ, ਐਵੇਂ ਨਾ ਗਰਮ ਹੋਈ ਜਾਓ। ਤੁਸੀਂ ਚਲੋ, ਡੰਗਰ ਛਾਵੇਂ ਕਰਨ ਵਾਲੇ ਆ ਤੇ ਡੰਗਰ ਛਾਵੇਂ ਕਰੀਏ, ਆ ਜਾਓ।
ਵੇਖਿਆ ਈ ਝੁੱਡੂ ਬਣ ਕੇ ਨਾ ਤੇ ਡੋਲ ਹੀ ਲੈ ਲਿਆ ਵਾਂਗੂ ਮਗਰ ਮਗਰ ਤੁਰ ਪਿਆ ਈ।
ਤੇ ਮੰਮੀ ਉਹਨੇ ਬਣਾਇਆ ਵਾ ਉਹਨੂੰ, ਜਦੋਂ ਹੈ ਹੀ ਇਦਾਂ ਦਾ ਵਾ ਤੇ ਉਹ ਕੀ ਕਰੇ? ਉਹਦੀ ਤੇ ਇੰਨੀ ਹਿੰਮਤ ਨਹੀਂ ਹੈਗੀ ਵੀ ਉਹਨੂੰ ਜਾ ਕੇ ਦੁਬਾਰਾ ਪੁੱਛ ਹੀ ਲਵੇ, ਵੀ ਪਹਿਲਾਂ ਸਾਰੀ ਗੱਲਬਾਤ ਪੁੱਛ ਗਿੱਛ ਕੇ ਪਤਾ ਕਰਕੇ ਤੇ ਫੇਰ ਕੋਈ ਗੱਲ ਕਰਨੀ ਚਾਹੀਦੀ ਆ। ਐ ਵੇਖ ਲੈ ਮੀਸਨੀ ਬਣ ਕੇ ਚੱਲ ਗਈ ਆ ਵੀ ਜਿੱਦਾਂ ਇਹਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਤੇ ਇਹਨੇ ਭਲਾ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਮੈਨੂੰ ਨਹੀਂ ਪਤਾ ਉਦੋਂ ਦੇ ਉੱਥੇ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਆ, ਸਾਰਾ ਕੁਝ ਤੇ ਇਹ ਸਿਖਾਲਦੀ ਉਹਨੂੰ, ਫੇਰ ਹੀ ਉਹ ਆ ਕੇ ਗੱਲ ਕਰਦਾ, ਉਹਦੀ ਤੇ ਇੰਨੀ ਹਿੰਮਤ ਹੀ ਨਹੀਂ ਪੈਂਦੀ ਗੱਲ ਕਰਨ ਦੀ।
ਇੱਧਰ ਆ ਨਹੀਂ, ਪਹਿਲਾਂ ਮੇਰੀ ਗੱਲ ਸੁਣ ਇੱਧਰ ਆ। ਤੂੰ ਚੰਗੀ ਆ, ਮੈਨੂੰ ਆਨੀ ਹੈ ਮੈਂ ਤੇਰੇ ਨਾਲ ਖਲੋਤੀ ਆ, ਚੱਲ ਜਾ ਕੇ ਗੱਲ ਕਰ ਤੂੰ, ਮੈਂ ਤੇਰੇ ਮਗਰੇ ਹੀ ਆ, ਤੇ ਮੈਨੂੰ ਬਾਅਦ 'ਚ ਉੱਥੇ ਲੱਭੀ ਵੀ ਨਹੀਂ ਤੂੰ ਕਿਤੇ।
ਲੈ ਹੱਦ ਹੋ ਗਈ ਆ, ਤੇ ਮੈਂ ਤੁਹਾਨੂੰ ਕਿਹਾ ਇਦਾਂ ਗੱਲ ਕਰੋ, ਤੁਸੀਂ ਤੇ ਜਾ ਕੇ ਸਿੱਧਾ ਸਿੱਧਾ ਹੀ ਉਹਨਾਂ ਦੇ ਗੱਲ ਪੈ ਗਏ ਹੋ। ਆਖੇ ਮੰਮੀ ਪਤਾ ਨਹੀਂ ਇਹਨੂੰ ਕਿਹੜੇ ਮੁੰਡੇ ਦਾ ਫੋਨ ਆਉਣ ਡਿਆ ਵਾ।
ਉਹ ਜੋ ਤੂੰ ਕਿਹਾ ਉਹੀ ਜਾ ਕੇ ਮੈਂ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹੜੀ ਗਲਤ ਕਿਹਾ?
ਲੈ ਤੇ ਜੇ ਮੈਂ ਕਹੂੰਗੀ ਕੱਲ ਨੂੰ ਖੂਹ 'ਚ ਛਾਲ ਮਾਰ ਦੋ ਤੇ ਮੇਰੇ ਆਖੇ ਲੱਗ ਕੇ ਤੁਸੀਂ ਖੂਹ 'ਚ ਛਾਲ ਮਾਰ ਦੋਗੇ? ਬੰਦੇ ਦੀ ਆਪਣੀ ਵੀ ਸੋਚ ਹੋਣੀ ਚਾਹੀਦੀ ਥੋੜੀ ਬਹੁਤੀ।
ਪਹਿਲਾਂ ਤਾਂ ਮੈਨੂੰ ਇਹ ਦੱਸ, ਤੂੰ ਮੈਨੂੰ ਕਹੇਂਗੀ ਵੀ ਖੂਹ ਛਾਲ ਮਾਰ ਦੇ?
ਨਹੀਂ, ਮੈਂ ਤਾਂ ਨਹੀਂ ਕਹਿਣਾ, ਤੇ ਮੈਂ ਤੁਹਾਨੂੰ ਕਿਹਾ ਸੀ ਵੀ ਮੰਮੀ ਆਉਂਦੀ ਤਾਂ ਉੱਥੇ ਹੀ ਘੇਰ ਲਓ, ਤੇ ਤੁਹਾਡੇ ਕੋਲ ਘੇਰੇ ਨਹੀਂ ਗਿਆ। ਜਦੋਂ ਮੰਮੀ ਅੰਦਰ ਚਲ ਗਈ ਨਾ ਤੇ ਉਹਨੇ ਆਪਣੀਆਂ ਸੁਣਾਤੀਆਂ ਤੇ ਫੇਰ ਗੱਲ ਕੀਤੀ ਜਾ ਕੇ, ਤੇ ਮੰਮੀ ਨੇ ਫਿਰ ਆਪਣੀ ਧੀ ਦੀਆਂ ਹੀ ਸੁਣਨੀਆਂ ਸੀ, ਫਿਰ ਅਸੀਂ ਤੇ ਝੂਠੇ ਲੱਗਣਾ ਸੀ ਨਾ। ਹੁਣ ਮੇਰੇ ਦੁਆਲੇ ਹੁੰਦੇ ਹੋ।
ਹੁਣ ਮੂੰਹ ਨਾਲ ਮੁਕਾ ਛੱਡੋ। ਜਿਹੜੀ ਵੀ ਗੱਲ ਕਰਨੀ ਹੁੰਦੀ ਨਾ, ਤਰੀਕੇ ਨਾਲ ਕਰਿਆ ਕਰੋ, ਨਾਲ ਗੱਜ ਵੱਜ ਕੇ ਕਰਿਆ ਕਰੋ, ਕਿਸੇ ਨੂੰ ਪਤਾ ਲੱਗੇ ਵੀ ਇਹ ਗੱਲ ਕਰਨ ਜੋਗਾ ਹੈਗਾ ਵਾ। ਬਾਅਦ ਵਿੱਚ ਨਾ ਸਾਰਾ ਇਲਜ਼ਾਮ ਮੇਰੇ ਤੇ ਆਉਂਦਾ ਵਾ। ਅਜੇ ਤਾਂ ਮੈਂ ਕੂੰਦੀ ਨਹੀਂ, ਕੁਛ ਕਹਿੰਦੀ ਨਹੀਂ ਤੁਹਾਨੂੰ, ਫੇਰ ਵੀ ਤੁਸੀਂ ਇੰਨੀਆਂ ਗੱਲਾਂ ਮੈਨੂੰ ਕਰੀ ਜਾਂਦੇ ਆ। ਚੱਲ ਜਾਓ ਹੁਣ, ਪਾਣੀ ਡਾਓ ਡੰਗਰਾਂ ਨੂੰ ਜਾ ਕੇ, ਨਾਲੇ ਛਾਵੇਂ ਕਰ ਦੋ। ਮੇਰੇ ਦੁਆਲੇ ਸਾਰਾ ਟੱਬਰ ਹੋਇਆ ਰਹਿੰਦਾ ਵਾ, ਮੈਂ ਖਰੇ ਇਹਨਾਂ ਦਾ ਕੀ ਵਿਗਾੜਤਾ ਵਾ? ਐਡੀ ਭਲੀ ਮਾਨਸ ਜਨਾਨੀ ਇਹਨਾਂ ਨੂੰ ਟੱਕਰੀ ਆ ਤੇ ਫੇਰ ਵੀ ਇਹ ਗੱਲਾਂ ਕਰਦੇ ਨੇ। ਹਾਂ, ਬੰਨ ਲਓ ਡੰਗਰ ਡੁੰਗਰ ਤੇ ਮੈਂ ਨਜ਼ਰ ਦੋ ਕੁ ਅਮਰੂਦ ਤੋੜ ਕੇ ਖਾ ਲਾਂ।
ਪ੍ਰੀਤ, ਅੱਜ ਟਾਈਮ ਨਾਲ ਹੀ ਆ ਗਈ, ਕੀ ਗੱਲ ਆ? ਹੈਂ,
ਹਾਏ ਵਿੱਕੀ, ਮੈਂ ਠੀਕ ਨਹੀਂ ਆ, ਮੇਰਾ ਸਿਰ ਪੀੜ ਹੋਈ ਜਾਣ ਡਿਆ ਵਾ।
ਸਿਰ ਪੀੜ ਹੋਈ ਜਾਣ ਡਿਆ? ਅਲ ਫੜ ਸਰਾਣਾ, ਪਾਣੀ ਲਿਆਵਾਂ?
ਪਾਣੀ ਨਹੀਂ ਮੈਂ ਪੀਣਾ।
ਹਾਂ, ਤੇ ਦਵਾਈ ਦੂਈ ਖਾਧੀ ਆ?
ਹੂੰ। ਦਵਾਈ ਉੱਥੇ ਇੱਕ ਖੁਰਾਕ ਖਾਧੀ ਸੀ, ਪਰ ਕੋਈ ਫਰਕ ਨਹੀਂ ਪਿਆ ਜੇ ਤੇ।
ਚੱਲ ਕੋਈ ਗੱਲ ਨਹੀਂ, ਰੈਸਟ ਕਰ। ਮੰਮੀ ਵੀ ਘਰ ਹੈ ਨਹੀਂ, ਉਹ ਵੀ ਗਏ ਆ ਵਾਂਡੇ।
ਕਿੱਥੇ ਗਏ ਆ?
ਉਹ ਮਾਮੇ ਦਾ ਫੋਨ ਆਇਆ ਸੀ, ਮਾਮਾ ਆਇਆ, ਉਹਨੇ ਸੋਮਵਾਰ ਨੂੰ ਚੱਲ ਜਾਣਾ, ਤੇ ਮੰਮੀ ਤਾਂ ਕਰਕੇ ਚੱਲ ਗਏ ਕਿ ਕੱਲ ਨੂੰ ਐਤਵਾਰ ਵਾ ਤੇ ਚੱਲ ਤੂੰ ਵੀ ਘਰ ਆਵਾਂ, ਛੁੱਟੀ ਦਾ ਲਾਹਾ ਲੈ ਲੈਨੀ ਆ। ਹੁਣ ਤੂੰ ਵੀ ਬਿਮਾਰ ਆ ਤੇ ਚੱਲ ਕੋਈ ਗੱਲ ਨਹੀਂ, ਤੂੰ ਕਰ ਰੈਸਟ, ਜੇ ਕੋਈ ਖਾਣਾ ਪੀਣਾ ਤਾਂ ਦੱਸ, ਮੈਨੂੰ ਲਿਆਵਾਂ।
ਨਹੀਂ, ਮੈਂ ਕੁਛ ਨਹੀਂ ਖਾਣਾ, ਮੈਂ ਘੜੀ ਕੁ ਰੈਸਟ ਕਰ ਲਾਂ। ਕੋਈ ਨਹੀਂ, ਮੈਂ ਹੋ ਹੀ ਜਾਣਾ ਠੀਕ।
ਚੱਲ ਪੈ ਲਾ ਫਿਰ ਘੜੀ ਲੰਮੇ। ਪ੍ਰੀਤ, ਕਿੱਦਾਂ, ਠੀਕ ਆ ਹੁਣ?
ਨਹੀਂ ਵਿੱਕੀ।
ਇਹ ਤਾਂ ਜ਼ਿਆਦਾ ਹੀ ਠੀਕ ਨਹੀਂ ਲੱਗਣ ਡਈ। ਚੱਲ ਇਹਨੂੰ ਕੀ ਠਾਲਣਾ ਵਾ, ਕਹੀ ਤੇ ਜਾਣ ਡਈ ਭੁੱਖ ਨਹੀਂ ਲੱਗੀ, ਭੁੱਖ ਨਹੀਂ ਲੱਗੀ, ਪਰ ਕੁਛ ਨਾ ਕੁਛ ਤੇ ਖਾਊਗੀ ਤੇ ਫੇਰ ਹੀ ਆਰਾਮ ਆਉਣਾ। ਚੱਲ ਉੱਠ ਮਣਾ, ਆਪ ਹੀ ਬਣਾ ਲਾ ਕੁਛ ਨਾ ਕੁਛ।
ਪ੍ਰੀਤ, ਪ੍ਰੀਤੀ, ਚੱਲ ਉੱਠ ਉੱਠ ਆ, ਬੁਰਕੀ ਖਿਚੜੀ ਖਾ ਤੇ ਬਾਅਦ ਚ ਆਪਾਂ ਦਵਾਈ ਲੈਣ ਚੱਲੀਏ ਜੇ ਨਹੀਂ ਠੀਕ ਫਰਕ ਪਿਆ ਤੇ।
ਵਿੱਕੀ, ਤੁਸੀਂ ਕਾਹਤੋਂ ਇੰਨੀ ਖੇਚਲ ਕੀਤੀ ਆ? ਮੈਂ ਉੱਠ ਕੇ ਬਣਾ ਹੀ ਲੈਣਾ ਸੀ ਕੁਛ ਨਾ ਕੁਛ।
ਲੈ ਦੱਸ, ਇਹ ਚ ਖੇਚਲ ਵਾਲੀ ਕਿਹੜੀ ਗੱਲ ਆ? ਹੁਣ ਜੇ ਮੈਂ ਬਿਮਾਰ ਹੋਵਾਂ ਤਾਂ ਤੂੰ ਖੇਚਲ ਨਾ ਕਰੇਂਗੀ? ਨਾਲੇ ਖਾ ਤੇ ਦੱਸ ਮੈਨੂੰ ਕਿੱਦਾਂ ਦੀ ਬਣੀ ਆ। ਮੈਨੂੰ ਲੱਗਦਾ ਲੂਣ ਥੋੜਾ ਜਿਹਾ ਵੱਧ ਪੈ ਗਿਆ ਮੇਰੇ ਕੋਲੋਂ।
ਲੂਣ ਜ਼ਿਆਦਾ ਹੀ ਪਾਤਾ, ਚਲ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ।
ਬਣਾਈ ਤੇ ਰੀਝ ਨਾਲ ਹੀ ਆ ਨਾ।
ਦਹੀਂ ਵੀ ਹੈ ਨੀ ਨਾ ਨਾਲ, ਨਹੀਂ ਤਾਂ ਬਰਾਬਰ ਜਿਹਾ ਹੀ ਆ। ਉਦਾਂ ਵੀ ਮੈਨੂੰ ਬਣਾਉਣੀ ਆਉਂਦੀ ਆ।
ਪਰਦਾ ਕਾਹਤੋਂ ਪਾਉਣ ਡੇ ਜੇ?
ਲੈ ਦੱਸ, ਜੇ ਦਹੀਂ ਹੁੰਦਾ ਨਾਲ ਤੇ ਉਹ ਉਹ ਬਰਾਬਰ ਹੋ ਜਾਣਾ ਸੀ। ਭੁਲੇਖੇ ਨਾ ਪੈ ਗਿਆ ਥੋੜਾ ਜਿਹਾ, ਚੱਲ ਕੋਈ ਗੱਲ ਨਹੀਂ, ਪਾਣੀ ਲਿਆਉਣਾ ਮੈਂ।
ਲੂਣ ਥੋੜਾ ਜ਼ਿਆਦਾ ਨਹੀਂ ਆ, ਲੂਣ ਜ਼ਿਆਦਾ ਹੀ ਆ।
ਵੇਖੀ, ਇੰਨੇ ਨਾਲ ਹੀ ਹੁਣ ਤੋਂ ਠੀਕ ਹੋ ਜਾਣਾ। ਮੇਰੀ ਗੱਲ ਸੁਣ, ਉਹ ਗੋਲੀ ਖਾ ਲਾ ਇੱਕ ਡੋਲੋ ਦੀ, ਉਹਦੇ ਨਾਲ ਵੇਖੀ ਫਰਕ ਪੈ ਜਾਣਾ ਝੱਟ।
ਹੂੰ।
ਠੀਕ ਆ? ਜਾਂ ਨਾਲੇ ਅੰਦਰ ਚੱਲ ਜਾ, ਬੱਤੀ ਆਉਣ ਡਈ ਉੱਥੇ, ਏਸੀ ਛੱਡ ਲਾ।
ਉਹ ਨਹੀਂ, ਠੀਕ ਆ, ਕੋਈ ਨਹੀਂ, ਇੱਥੇ ਪੈ ਜਾਂਦੀ।
ਉਹ ਜਾ ਚੱਲ ਜਾ ਅੰਦਰ, ਇੱਥੇ ਪੈਣਾ ਗਰਮੀ ਵਿੱਚ। ਲਵਾਇਆ ਕਾਹਦੇ ਲਈ ਆ? ਚੱਲ ਲਿਆ ਗਲਾਸ ਵੀ ਦੇ ਦੇ।
ਮੰਮੀ ਕਿੱਥੇ ਆ?
ਮੰਮੀ ਤਾਂ ਨਾਨਕੇ ਗਏ ਆ।
ਨਾਨਕੇ ਕੀ ਕਰਨ?
ਮਾਮਾ ਜੀ ਦਾ ਫੋਨ ਆਇਆ ਸੀ, ਉਹਨਾਂ ਨੇ ਸੋਮਵਾਰ ਨੂੰ ਜਾਣਾ ਆ ਤਾਂ ਕਹਿੰਦੇ ਕਿ ਆ ਕੇ ਮਿਲ ਜਾਓ, ਤਾਂ ਕਰਕੇ ਮੰਮੀ ਚੱਲ ਗਏ। ਕਹਿੰਦੇ ਕਿ ਸਵੇਰੇ ਐਤਵਾਰ ਹੀ ਆ ਤੇ ਮੈਂ ਚੱਲ ਜਾਂਦੀ ਆ, ਸੋਮਵਾਰ ਨੂੰ ਮਿਲ ਕੇ ਆ ਜਾਊਂਗੀ।
ਅੱਛਾ, ਮਾਮੇ ਨੂੰ ਜਾਣ ਲੱਗਿਆ ਚੇਤਾ ਆ ਗਿਆ ਹੈ ਮੰਮੀ ਦਾ। ਜਦੋਂ ਆਇਆ ਸੀ ਉਦੋਂ ਦਾ ਤੇ ਚੇਤਾ ਆਇਆ ਨਹੀਂ, ਉਦੋਂ ਦਾ ਨਹੀਂ ਸੱਦਿਆ। ਹੁਣ ਵੀ ਸਿਰਫ ਛਾਪਿਆਂ ਤੋਂ ਧੂਣ ਦੀ ਗੱਲ ਕੀਤੀ ਹੋਣੀ ਆ, ਉਹੋ ਜੀ ਮਾਤਾ ਮੂੰਹ ਚੁੱਕ ਕੇ ਭੱਜ ਗਈ ਹੋਣੀ ਆ।
ਤੇ ਜੇ ਮਾਮੇ ਨੂੰ ਨਹੀਂ ਆਇਆ ਤਾਂ ਸਾਨੂੰ ਕਿਹੜਾ ਕਿਸੇ ਨੂੰ ਆਇਆ ਕਿ ਜਾ ਕੇ ਮਾਮਾ ਜੀ ਨੂੰ ਮਿਲ ਆਈਏ।
ਚੱਲ ਚੱਲ, ਤੇ ਆ ਆਟੇ ਉਟੇ ਡਿਆ ਆਪ ਗੁੰਨਣ। ਪ੍ਰੀਤ ਨੂੰ ਕੀ ਹੋਇਆ ਵਾ? ਉਹ ਕਿੱਥੇ ਆ?
ਪ੍ਰੀਤ ਅੰਦਰ ਲੰਮੇ ਪਈ ਆ, ਉਹ ਠੀਕ ਨਹੀਂ ਆ।
ਆ ਗਿਆ ਨਾ ਉਹ ਟਾਈਮ ਜਿਹੜਾ ਮੈਂ ਤੈਨੂੰ ਆਨਾ ਸੀ, ਰੋਟੀਆਂ ਪਕਾਉਣੀਆਂ ਪੈਣੀਆਂ ਤੈਨੂੰ। ਵੇਖ ਲਾ, ਆ ਗਿਆ ਉਹ ਵੇਲਾ। ਠੀਕ ਆ ਠੀਕ ਆ। ਤੇ ਉਹ ਸਬਜੀ ਸੁਬਜੀ ਬਣਾਈ ਆ ਕਿ ਨਹੀਂ?
ਕੋਈ ਨਹੀਂ, ਸਬਜ਼ੀ ਵੀ ਬਣਾ ਲੂੰਗਾ ਜੇ ਆਟਾ ਗੁੰਨਣ ਡਿਆ ਤੇ।
ਚੱਲ ਬਣਾ ਬਣਾ, ਮੈਨੂੰ ਭੁੱਖ ਲੱਗੀ ਆ, ਮੈਂ ਨਹਾ ਧੋ ਲਵਾਂ ਤੇ ਮਿੰਟੋ ਮਿੰਟੀ ਰੋਟੀ ਲਾ ਦੇ ਫਿਰ। ਹੈਂ।
ਮੰਮੀ ਮਨਾ ਕਰਕੇ ਗਈ, ਨਹੀਂ ਤੇ ਮੈਂ ਤੈਨੂੰ ਜਵਾਬ ਤਾਂ ਚੰਗੀ ਤਰ੍ਹਾਂ ਦੇ ਹੀ ਦੇਣਾ ਸੀ। ਉੱਦਾਂ ਹੱਦ ਹੀ ਹੋਈ ਆ ਇਹਦੇ ਵਾਲੀ ਵੀ। ਚੰਗਾ ਭਲਾ ਪਤਾ ਕਿ ਮੰਮੀ ਘਰ ਨਹੀਂ ਆ, ਪ੍ਰੀਤ ਬਿਮਾਰ ਆ, ਤੇ ਦੱਸ ਮੈਂ ਹੀ ਕਰਨਾ, ਹੋਰ ਕਿੰਨੇ ਕਰਨਾ? ਨੌਕਰਾਣੀਆਂ ਤੇ ਇੱਥੇ ਰੱਖੀਆਂ ਨਹੀਂ ਆਪਾਂ।